ਅੱਜ ਦੇ ਇਸ ਕਲਯੁਗੀ ਭਰੇ ਦੌਰ ਦੇ ਵਿੱਚ ਜਾਇਦਾਦ ਵਾਸਤੇ ਕੋਈ ਇੰਨੀ ਨੀਚ ਹਰਕਤ ਵੀ ਕਰ ਸਕਦਾ ਹੈ, ਸ਼ਾਇਦ ਕਦੇ ਕਿਸੇ ਨੇ ਅੰਦਾਜ਼ਾ ਨਹੀਂ ਲਗਾਇਆ ਹੋਵੇਗਾ। ਕਦੇ ਹੋ ਸਕਦਾ ਹੈ ਕਿ ਜਾਇਦਾਦ ਵਾਸਤੇ ਮਾਂ ਤੇ ਧੀ ਨੂੰ ਜਿਉਂਦਾ ਚਿਣ ਦਿੱਤਾ ਗਿਆ ਹੋਵੇ। ਸੋਚਣ ਦੇ ਵਿੱਚ ਹੀ ਲੱਗਦਾ ਹੈ ਕਿ ਬੇਹੱਦ ਹੀ ਰੋਂਗਟੇ ਖੜੇ ਕਰਕੇ ਰੱਖ ਦੇਣ ਵਾਲੀ ਇਹ ਖਬਰ ਹੈ। ਪਰ ਸੋਚੋ, ਜਿਨ੍ਹਾਂ ਦੇ ਨਾਲ ਅਜਿਹੀ ਬੀਤੀ ਹੈ, ਜਿਨ੍ਹਾਂ ਮਾਵਾਂ ਧੀਆਂ ਨੂੰ ਜਿਉਂਦਿਆਂ ਕੰਧ ਦੇ ਵਿੱਚ ਚਿਣਿਆ ਗਿਆ ਹੋਵੇਗਾ, ਉਹਨਾਂ ਦਾ ਕੀ ਬਣਿਆ ਹੋਵੇਗਾ। ਮਾਮਲਾ ਪਾਕਿਸਤਾਨ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਜਿਉਂਦੀ ਮਾਂ ਧੀ ਨੂੰ ਇਸ ਪਰਿਵਾਰ ਦੇ ਵੱਲੋਂ ਜਿਹੜਾ ਹੈਗਾ ਮੌਤ ਦੇ ਘਾਟ ਉਤਾਰਨ ਦੀ ਸਾਜ਼ਿਸ਼ ਦੇ ਚੱਲਦਿਆਂ ਜਿਹੜਾ ਹੈਗਾ ਜ਼ਿੰਦਾ ਦੀਵਾਰ ਦੇ ਵਿੱਚ ਚਿਣ ਦਿੱਤਾ ਗਿਆ। ਹਾਲਾਂਕਿ ਬਹੁਤ ਵੱਡੀ ਗਨੀਮਤ ਰਹੀ ਤੇ ਲੋਕਾਂ ਨੇ ਇਨਸਾਨੀਅਤ ਦਿਖਾਈ ਤੇ ਇਹਨਾਂ ਮਾਵਾਂ ਧੀਆਂ ਦੀਆਂ ਚੀਕਾਂ ਸੁਣਨ ਦੇ ਮਗਰੋਂ ਇਹਨਾਂ ਲੋਕਾਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਦੋਹਾਂ ਮਾਵਾਂ ਧੀਆਂ ਨੂੰ ਨਾਜ਼ੁਕ ਹਾਲਾਤਾਂ ਦੇ ਵਿੱਚੋਂ ਕੰਧ ਦੇ ਵਿੱਚੋਂ ਬਾਹਰ ਕੱਢ ਕੇ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਦੋਹਾਂ ਮਾਵਾਂ ਧੀਆਂ ਅਜੇ ਸੁਰੱਖਿਅਤ ਨੇ। ਹਾਲਤ ਥੋੜੀ ਜਿਹੜੀ ਹੈ ਠੀਕ ਦੱਸੀ ਜਾ ਰਹੀ ਹੈ। ਬਹੁਤ ਹੀ ਮੰਦਭਾਗੀ ਇਹ ਖਬਰ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਅਜਿਹਾ ਕਰ ਸਕਦਾ ਹੈ, ਕਿਸੇ ਨੇ ਨਹੀਂ ਸੋਚਿਆ। ਇਹ ਕਿਸੇ ਹੋਰ ਨੇ ਨਹੀਂ ਕੀਤਾ, ਬਲਕਿ ਕੁੜੀ ਦੇ ਚਾਚੇ ਨੇ ਤੇ ਇਸ ਮਾਂ ਦੇ ਦੇਵਰ ਨੇ, ਯਾਨੀ ਕਿ ਦੇਵਰ ਦੇ ਵੱਲੋਂ ਜਿਹੜਾ ਹੈਗਾ ਇਸ ਮਾੜੀ ਕਰਤੂਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਜਿਹੜਾ ਜਾਇਦਾਦ ਹੈ ਉਸ ਦੇ ਲਾਲਚ ਦੇ ਵਿੱਚ ਆ ਕੇ ਇਸ ਦੇਵਰ ਦੇ ਵੱਲੋਂ ਆਪਣੀ ਭਾਬੀ ਤੇ ਆਪਣੀ ਭਤੀਜੀ ਨੂੰ ਜਿਉਂਦਾ ਹੀ ਜਿਹੜਾ ਹੈਗਾ ਕੰਧ ਦੇ ਵਿੱਚ ਚਿਣ ਦਿੱਤਾ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਜਦੋਂ ਇਹਨਾਂ ਦੀਆਂ ਆਵਾਜ਼ਾਂ ਸੁਣੀਆਂ ਤਾਂ ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਨਾਲੇ ਦੇਵਰ ਨੂੰ ਕਾਬੂ ਵੀ ਕੀਤਾ ਗਿਆ ਤੇ ਨਾਲੇ ਮਾਵਾਂ ਧੀਆਂ ਨੂੰ ਫਟਾਫਟ ਜਿਹੜਾ ਹੈਗਾ ਕੰਧ ਦੇ ਵਿੱਚੋਂ ਬਾਹਰ ਕੱਢ ਕੇ ਹਸਪਤਾਲ ਪਹੁੰਚਾਇਆ, ਜਿੱਥੇ ਦੋਹਾਂ ਦੀ ਹਾਲਤ ਜਿਹੜੀ ਹੈ ਠੀਕ ਦੱਸੀ ਜਾ ਰਹੀ ਹੈ। ਬਹੁਤ ਹੀ ਇਹ ਮੰਦਭਾਗੀ ਘਟਨਾ ਹੈ, ਕਿਉਂਕਿ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਇਨਸਾਨੀਅਤ ਨੂੰ ਸ਼ਰਮਸਾਰ ਕਰਕੇ ਰੱਖ ਦਿੰਦੀਆਂ ਕਿ ਜਾਇਦਾਦ ਦੇ ਲਾਲਚ ਪਿੱਛੇ ਇਸ ਪਰਿਵਾਰ ਨੇ ਜਿੰਦਾ ਮਾਂ ਧੀ ਨੂੰ ਜਿਹੜਾ ਹੈਗਾ ਕੰਧ ਦੇ ਵਿੱਚ ਚਿਣਵਾ ਕੇ ਰੱਖ ਦਿੱਤਾ। ਇਹ ਪੂਰੀ ਖਬਰ ਜੋ ਹੈ ਸੁਣਨ ਤੋਂ ਬਾਅਦ ਹਰ ਕਿਸੇ ਦੇ ਰੋਂਗਟੇ ਖੜੇ ਹੋ ਰਹੇ ਨੇ। ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਕਿਸੇ ਨੂੰ ਵੀ ਕਿਸੇ ਦੀ ਜਾਨ ਲੈਣ ਦਾ ਕੋਈ ਅਧਿਕਾਰ ਨਹੀਂ ਤੇ ਜੇਕਰ ਅਜਿਹੀ ਗਲਤੀ ਕੋਈ ਕਰਦਾ ਹੈ ਤਾਂ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਏਗੀ, ਜਿਸ ਤਹਿਤ ਪੁਲਿਸ ਦੇ ਵੱਲੋਂ ਇਸ ਮੁਲਜ਼ਮ ਨੂੰ ਕਾਬੂ ਜਿਹੜਾ ਹੈਗਾ ਕਰ ਲਿਆ ਗਿਆ। ਦੱਸ ਦਈਏ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰਕੇ ਰੱਖ ਦੇਣ ਵਾਲੀ ਇਹ ਖਬਰ ਪਾਕਿਸਤਾਨ ਦੇ ਹੈਦਰਾਬਾਦ ਦੇ ਨਾਲ ਜੁੜੀ ਹੈ। ਦੱਸ ਦਈਏ ਕਿ ਔਰਤ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਉਸ ਦੇ ਕੋਲੇ ਇਸ ਸਾਰੀ ਜ਼ਮੀਨ ਦੇ ਕਾਗਜ਼ਾਤ ਨੇ, ਪਰ ਫਿਰ ਵੀ ਉਸ ਦਾ ਦੇਵਰ ਇਸ ਜ਼ਮੀਨ ਨੂੰ ਹੜੱਪਣਾ ਚਾਹੁੰਦਾ ਹੈ ਅਤੇ ਇਸੇ ਨੀਅਤ ਦੇ ਨਾਲ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਦੀਵਾਰ ਦੇ ਵਿੱਚ ਦੋਹਾਂ ਮਾਵਾਂ ਧੀਆਂ ਨੂੰ ਚਿਣ ਦਿੱਤਾ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਰੌਲਾ ਪਾਇਆ ਤਾਂ ਲੋਕ ਇਕੱਠੇ ਹੋ ਗਏ, ਪੁਲਿਸ ਨੂੰ ਸੂਚਨਾ ਦਿੱਤੀ ਗਈ ਤੇ ਪੁਲਿਸ ਦੇ ਵੱਲੋਂ ਮੌਕੇ ਦੇ ਉੱਤੇ ਪਹੁੰਚ ਕੇ ਇਸ ਮੁਲਜ਼ਮ ਨੂੰ ਜਿਹੜਾ ਕਿ ਇਸ ਕਾਤਲ ਨੂੰ ਕਾਬੂ ਕਰ ਲਿਆ ਜਾਂਦਾ ਹੈ। ਤੇ ਜੇਕਰ ਇਹਨਾਂ ਮਾਵਾਂ ਧੀਆਂ ਦੇ ਵੱਲੋਂ ਰੋਲਾ ਨਾ ਪਾਇਆ ਜਾਂਦਾ ਜਾਂ ਕਿਸੇ ਕਾਰਨ ਜਿਹੜਾ ਹੈਗਾ ਇਹਨਾਂ ਦੀ ਆਵਾਜ਼ ਦਬਾ ਦਿੱਤੀ ਜਾਂਦੀ, ਤਾਂ ਸ਼ਾਇਦ ਅੱਜ ਦੋਵੇਂ ਜਿਹੜਾ ਹੈਗਾ ਜਿਉਂਦੀਆਂ ਨਾ ਹੁੰਦੀਆਂ। ਪਰ ਇੱਥੇ ਲੋਕਾਂ ਨੇ ਵੀ ਕਾਫੀ ਜ਼ਿਆਦਾ ਇਨਸਾਨੀਅਤ ਦਿਖਾਈ ਹੈ, ਪਰ ਉੱਥੇ ਕੀ ਇਸ ਸਹੁਰੇ ਪਰਿਵਾਰ ਦੇ ਵੱਲੋਂ ਤਾਂ ਸੱਚੀ ਇਨਸਾਨੀਅਤ ਨੂੰ ਜਿਹੜਾ ਹੈਗਾ ਬਿਲਕੁਲ ਹੀ ਸ਼ਰਮਸਾਰ ਕਰਕੇ ਰੱਖ ਦਿੱਤਾ ਗਿਆ।